ਹੁਣ ਅਫਸਰ ਉਸ ਟਾਈਮ ਅਫਸਰ ਆ ਰਹੇ ਸੀ 80 ਮੀਟਰ ਦਾ ਰਿਹਾ।
ਰਾਤੀ ਜਦੋਂ ਇੱਥੇ ਬੰਨ ਟੁੱਟਿਆ ਆ, ਜੋ ਵੀ ਉੱਪਰਲੇ ਅਫਸਰ ਆ, ਉਹ ਸਾਰੇ ਨਿਕਲ ਗਏ ਮਿੰਟੋ ਮਿੰਟ ਜੀ।
ਠੀਕ ਹੈ ਜੀ।
ਉਸ ਟਾਈਮ ਕੋਈ ਨਹੀਂ ਖੜਿਆ ਹੈਗਾ, ਉਹਨਾਂ ਨੂੰ ਆਪਣਾ ਡਰ ਪੈ ਜਾਂਦਾ ਹੈ। ਦੱਸੋ ਜੀ, ਇੱਥੇ ਨਾਲ ਖੜਨਾ ਚਾਹੀਦਾ?
ਜਦੋਂ ਸਾਰੇ ਰਾਤ ਇੱਕ ਮੈਂ ਤੁਹਾਨੂੰ ਦੱਸਣਾ, ਆਰਮੀ ਇਹਨਾਂ ਨੇ ਭੇਜੀ ਆ, ਅਸੀਂ ਪਿੰਡ ਦੇ ਵਿੱਚ ਇੰਤਜ਼ਾਮ ਕੀਤਾ ਸੀ, 300 ਬੰਦਾ ਆਰਮੀ ਦਾ ਆ ਰਿਹਾ। ਜਦੋਂ ਬੰਨ ਟੁੱਟਣ ਲੱਗਾ, ਐਸਡੀਐਮ ਮੈਡਮ ਤੇ ਖੁਦ ਜਿਹੜੇ ਆਰਮੀ ਵਾਲੇ ਭੱਜਣ ਦੀ ਕੀਤੀ ਉਹਨਾਂ ਨੇ, ਸਾਰੇ ਪਿੰਡ ਵਾਲਿਆਂ ਨੇ ਰਲ ਕੇ ਦਬ ਦਬ ਸਾਂਭਿਆ ਬੰਨ। ਇਹ ਭੱਜਣ ਦੀ ਅਫਸਰ ਮੋੜ ਕੇ ਪ੍ਰਸ਼ਾਸਨ ਭੇਜਦਾ ਜੀ, ਪ੍ਰਸ਼ਾਸਨ ਉੱਤੇ ਦੱਸੋ ਕੀ ਕਰੂਗਾ ਮੁੜ ਕੇ, ਦੱਸੋ।
ਆਰਮੀ ਜਿਹੜੀ ਹੈ ਜੀ, ਆਰਮੀ ਆਰਮੀ ਜਿਹੜੀ ਹੈ ਇੱਥੇ ਸਪੋਰਟ ਵਾਸਤੇ ਭੇਜੀ ਆ।
ਹੁਣ ਬਾਹਰਲੇ ਪਿੰਡਾਂ ਵਾਲੇ ਨਾ ਅਸੀਂ ਉਹ ਬੰਦੇ, ਅਸੀਂ ਤਾਂ ਰਾਤ ਵੀ ਹੁਣ ਆਹ ਦੇਖੋ 80 ਮੀਟਰ, ਹੁਣ ਇਹਨਾਂ ਨੂੰ ਪੁੱਛੋ ਵੀ 80 ਮੀਟਰ ਕਿੱਥੇ ਆ, ਦੱਸੋ ਮੈਨੂੰ।
ਆਰਮੀ ਆਰਮੀ ਸਪੋਰਟ ਵਾਸਤੇ ਭੇਜੀ ਆ, ਲੇਕਿਨ ਹਜੇ ਤੱਕ ਆਰਮੀ ਉੱਥੇ ਸਕੂਲ ਵਿੱਚ ਸੁੱਤੀ ਪਈ ਆ ਜੀ।
ਆ ਕੇ ਕੋਈ ਅਫਸਰ ਦੱਸੇ ਵੀ 80 ਮੀਟਰ ਕਿੱਥੇ।
ਠੀਕ ਹੈ।
ਹਜੇ ਕੋਈ ਇੱਕ ਵੀ ਆਰਮੀ ਦੇ ਇੱਥੇ ਬੰਦਾ ਹੈਗਾ ਤਾਂ ਦਿਖਾ ਦਿਓ।
ਇਹ ਸਾਰਾ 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 ਲੁਧਿਆਣੇ ਨਾਲ ਮਿਲਿਆ ਹੋਇਆ ਭੁਗਤ ਪ੍ਰਸ਼ਾਸਨ ਆ, ਕੋਈ ਕਿਸੇ ਨਾਲ ਨਹੀਂ।
ਸਰ, ਲੁਧਿਆਣਾ ਬਚਾਉਣਾ ਚਾਹੁੰਦੇ ਆ, ਇੱਧਰ ਮੰਨ ਲਓ ਵੀ ਡੋਬਣਾ ਚਾਹੁੰਦੇ ਆ ਪਿੰਡ।
ਲੁਧਿਆਣਾ ਬਚਾਉਣਾ ਚਾਹੁੰਦੇ ਆ, ਦੁਆਬਾ ਰੋੜਨਾ ਚਾਹੁੰਦੇ ਆ। ਬਸ ਇਹਨਾਂ ਦੀ ਇਹ ਹੈ ਵੀ ਉਧਰੋਂ ਫੈਕਟਰੀਆਂ ਤੋਂ ਪੈਸੇ ਲਏ ਹੋਏ ਆ ਵੀ ਇੱਧਰ ਨੂੰ ਰੁੜ ਜਵੇ ਕੋਈ ਖਤਰਾ ਨਹੀਂ। ਇਸ ਟਾਈਮ ਸਭ ਕੁਝ ਬੰਨ ਵੀ ਲੱਗ ਸਕਦਾ, ਸਭ ਕੁਝ ਹੋ ਰਿਹਾ, ਸਿਰਫ ਇੱਕ ਕਰਨਾ ਨਹੀਂ ਚਾਹੁੰਦੇ। ਇਹਨਾਂ ਨੂੰ ਐ ਵੀ ਦੁਆਬਾ ਰੁੜ ਜਵੇ ਕੋਈ ਚੱਕਰ ਨਹੀਂ, ਲੁਧਿਆਣਾ ਬਚਾਉਣਾ, ਇੰਡਸਟਰੀ ਬਚਾਉਣੀ ਅਸੀਂ, ਇਹ ਚੱਕਰ ਆ। ਇਹੀ ਸਾਡੇ ਹਲਕੇ ਇੰਚਾਰਜ ਦਾ ਕੋਈ ਚੱਜ ਦਾ ਅਫਸਰ ਇਸ ਟਾਈਮ ਕੁਝ ਨਹੀਂ ਸੁਣ ਰਿਹਾ ਬਸ।